ਫੇਰ ਕਹਿ ਦਿੰਦੇ ਨੇ ਨਿਹੰਗ ਮਾੜੇ ਆ। ਜਿਹੜੀਆਂ ਪਹਿਲਾਂ ਹੀ ਸ਼ੁਰੂ ਤੋਂ ਬਲੌਗ ਇੰਨੇ ਗੰਦੇ ਪਾਉਂਦੀਆਂ, ਤਾਂ ਉਹ ਦੂਏ ਦਾ ਘਰ ਕੀ ਵਸਾ ਲੈਣਗੀਆਂ ਜਾ ਕੇ? ਉਹ ਉੱਥੇ ਵੀ ਉਹੀ ਚੀਜ਼ ਭਾਲਦੀਆਂ ਨੇ ਜਿੱਥੇ ਪਿੱਛੇ ਕਰੀ ਹੁੰਦੀ ਆ। ਮੈਂ ਜਿੰਨੀਆਂ ਵੀ ਸੋਸ਼ਲ ਮੀਡੀਆ ਦੇ ਉੱਤੇ ਕੁੜੀਆਂ ਮੁੰਡੇ ਜੋ ਵੀ ਗੰਦ ਪਾ ਰਹੇ ਆ, ਪਹਿਲਾਂ ਸਾਡਾ ਇਹ ਬੋਲਬਾਲਾ ਉਹਨਾਂ ਲਈ ਕਿ ਤੁਸੀਂ ਇਹ ਗੰਦ ਪਾਣੋਂ ਹਟ ਜਾਓ, ਨਹੀਂ ਤਾਂ ਫਿਰ
ਉਹ ਵੱਖ-ਵੱਖ ਐਂਗਲਾਂ ਤੋਂ ਲੈਂਦੇ ਆ।
ਜਿਹੜੇ ਵੀ ਇਹ ਵੱਖ-ਵੱਖ ਐਂਗਲਾਂ ਤੋਂ ਲੈਂਦੇ ਆ, ਤਾਂ ਉਹ ਵੀ ਫਿਰ ਨਾਲ ਚੱਕੇ ਜਾਣਗੇ।
ਸੋਸ਼ਲ ਮੀਡੀਆ ਤੇ ਲੱਚਰਤਾ ਲਗਾਤਾਰ ਫੈਲ ਰਹੀ ਹੈ ਔਰ ਲੱਚਰਤਾ ਇਸ ਕਦਰ ਵੱਧ ਚੁੱਕੀ ਹੈ ਕਿ ਹੁਣ ਇਸ ਲੱਚਰਤਾ ਨੇ ਕਈ ਘਰ ਜਿਹੜੇ ਨੇ ਉਹ ਉਜਾੜ ਦਿੱਤੇ ਨੇ, ਕਈ ਘਰਾਂ ਤੱਕ ਸੇਕ ਪਹੁੰਚ ਰਿਹਾ ਇਹਦਾ। ਬੀਬੀ ਗੁਰਪ੍ਰੀਤ ਕੌਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਕਿ ਲੱਚਰਤਾ ਇਸ ਲੈਵਲ ਤੱਕ ਇਸ ਫੈਲ ਚੁੱਕੀ ਹੈ ਕਿ ਹੁਣ ਘਰਾਂ ਦੇ ਵਿੱਚ ਸੇਕ ਲੱਗਣਾ, ਰਿਸ਼ਤੇ ਟੁੱਟਣੇ ਸ਼ੁਰੂ ਹੋ ਚੁੱਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਸ਼ਲ ਮੀਡੀਆ 'ਤੇ ਜੋ ਗੰਦ ਪੈ ਰਿਹਾ, ਜੋ ਕਪਲ ਨੇ ਬਹੁਤ ਜ਼ਿਆਦਾ ਗੰਦ ਪਾ ਰਹੇ ਨੇ, ਅਸੀਂ ਦੇਖਿਆ ਵੀ ਹੈ, ਸੁਣਿਆ ਵੀ ਹੈ, ਮਤਲਬ ਇਸ ਕੇਸਾਂ ਦੇ ਵਿੱਚ ਗਈ ਵੀ ਹਾਂ ਮੈਂ ਕਈ ਵਾਰ। ਜਿਹੜਾ ਆਪਣਾ ਹੁਸ਼ਿਆਰਪੁਰ ਦੇ ਵਿੱਚ ਕੇਸ ਹੋਇਆ ਸੀ, ਉੱਥੇ ਵੀ ਇਹੀ ਕੇਸ ਸੀ ਸਾਡੇ ਲਵੇ ਕਿ ਉੱਥੇ ਇੱਕ ਬੀਬੀ ਨੇ ਕਈ ਘਰ ਉਜਾੜੇ ਹੋਏ ਆ। ਠੀਕ ਹੈ, ਉਹ ਕਪਲਾਂ ਦੇ ਨਾਲ ਵੀਡੀਓ ਪਾਉਂਦੀਆਂ ਨੇ ਤਾਂ ਉਹਨਾਂ ਦੇ ਹਸਬੈਂਡਾਂ ਨਾਲ ਮਤਲਬ ਉੱਥੇ ਤਲਾਕਾਂ ਤੱਕ ਗੱਲ ਪਹੁੰਚ ਚੁੱਕ ਸਕਦੀ ਹੈ। ਫਿਰ ਉਹ ਤੋਂ ਬਾਅਦ ਇਹ ਚੀਜ਼ਾਂ ਨਹੀਂ ਸੁਣੀਆਂ ਜਾਂਦੀਆਂ, ਕੋਰਟ ਕਚਹਿਰੀਆਂ ਦੇ ਵਿੱਚ ਵੀ ਨਹੀਂ ਸੁਣਦੇ ਹੈਗੇ। ਜਦੋਂ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਹੋ ਜਾਂਦੇ ਨੇ, ਉੱਥੇ ਨਹੀਂ ਸੁਣਿਆ ਜਾਂਦਾ, ਫਿਰ ਉੱਥੇ ਨਿਹੰਗ ਜਥੇਬੰਦੀਆਂ ਨੂੰ ਬੁਲਾਇਆ ਜਾਂਦਾ। ਠੀਕ ਹੈ, ਫਿਰ ਜਦੋਂ ਨਿਹੰਗ ਜਥੇਬੰਦੀਆਂ ਉੱਥੇ ਵਗ ਜਾਂਦੀਆਂ ਨੇ, ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਜੇ ਤੁਸੀਂ ਨਹੀਂ ਕੇਸ ਇਹ ਸਾਂਭ ਸਕਦੇ ਤਾਂ ਸਾਨੂੰ ਸੌਂਪ ਦਿਆ ਕਰੋ। ਜਦੋਂ ਤੁਹਾਡੇ ਤੋਂ ਨਹੀਂ ਬਣਦੀਆਂ ਇਹ ਚੀਜ਼ਾਂ, ਤੁਸੀਂ ਕਿਉਂ ਕਰਦੇ ਹੋ ਇੱਦਾਂ ਦਾ ਕੁਛ? ਮੈਂ ਜਿੰਨੀਆਂ ਵੀ ਸੋਸ਼ਲ ਮੀਡੀਆ ਦੇ ਉੱਤੇ ਕੁੜੀਆਂ ਮੁੰਡੇ ਜੋ ਵੀ ਗੰਦ ਪਾ ਰਹੇ ਆ, ਪਹਿਲਾਂ ਸਾਡਾ ਇਹ ਬੋਲਬਾਲਾ ਉਹਨਾਂ ਲਈ ਕਿ ਤੁਸੀਂ ਇਹ ਗੰਦ ਪਾਣੋਂ ਹਟ ਜਾਓ, ਨਹੀਂ ਤਾਂ ਫਿਰ ਸਾਨੂੰ ਇਸ ਗੰਦ ਦੇ ਉੱਪਰ ਕੋਈ ਕਦਮ ਚੱਕਣਾ ਪੈਣਾ।
ਤੁਸੀਂ ਉਹ ਮਸਲਾ ਦੇਖਿਆ? ਅੱਜ ਕੱਲ੍ਹ ਮਸਲਾ ਕਾਫੀ, ਇੱਕ ਕਪਲ ਸੀਗਾ ਕਿੰਮੀ ਪਵਨ ਨਾਂ ਆ, ਉਹ ਇੱਕ ਕੁੜੀ ਸਨੇਹਾ ਹੈਗੀ ਆ, ਉਹਨਾਂ ਦਾ ਮਸਲਾ ਕਾਫੀ ਹਾਈਲਾਈਟ ਹੋਇਆ।
ਹਾਂ, ਅਸੀਂ ਇਹ ਸਨੇਹਾ ਨੂੰ ਵੀ ਇਹ ਗੱਲ ਦਾ ਅਸੀਂ ਉਹ ਕਰਦੇ ਹਾਂ ਕਿ ਜੋ ਤੂੰ ਕਰ ਰਹੀ ਹੈ ਬਹੁਤ ਗਲਤ ਕਰ ਰਹੀ ਹੈ, ਠੀਕ ਹੈ ਨਾ? ਜੇ ਤੇਰਾ ਨਾਮ ਵੈਸੇ ਤਾਂ ਅਸੀਂ ਸੋਸ਼ਲ ਮੀਡੀਆ 'ਤੇ ਲੈਣਾ ਨਹੀਂ ਚਾਹੁੰਦੇ ਸਨੇਹਾ ਜੀ, ਠੀਕ ਹੈ, ਫਿਰ ਵੀ ਅਸੀਂ ਤੇਰਾ ਨਾਮ ਲੈ ਰਹੇ ਹਾਂ, ਪਰ ਤੂੰ ਇੰਨਾ ਗੰਦ ਵਿਚਰ ਰਹੀ ਹੈ, ਇੰਨਾ ਗੰਦ ਪਾ ਰਹੀ ਹੈ, ਕਪਲਾਂ ਨੂੰ ਮਤਲਬ ਘਰ ਉਜਾੜ ਰਹੀ ਹੈ, ਥੋੜ੍ਹਾ ਸੰਭਲ ਜਾ, ਥੋੜ੍ਹਾ ਸੰਭਲ ਕੇ ਇਹ ਚੀਜ਼ਾਂ ਕਰ ਲੈ। ਫੇਰ ਕਹਿ ਦਿੰਦੇ ਨੇ ਨਿਹੰਗ ਮਾੜੇ ਆ, ਨਿਹੰਗ ਜਥੇਬੰਦੀਆਂ ਮਾੜੀਆਂ। ਦੇਖ ਭਰਾਵਾਂ ਨੂੰ ਫਿਰ ਉਹ ਤੋਂ ਬਾਅਦ ਜੇ ਉਹ ਕੁਛ ਕਦਮ ਚੱਕਦੇ ਨੇ ਤਾਂ ਫਿਰ ਉਹਨਾਂ ਨੂੰ ਜੇਲ੍ਹਾਂ ਦਿਖਾਉਂਦੇ ਨੇ ਸਰਕਾਰਾਂ, ਫਿਰ ਜੇਲ੍ਹਾਂ 'ਚ ਕਰ ਦਿੰਦੀਆਂ ਨੇ। ਕਿਉਂਕਿ ਗੰਦ ਪਾਉਣ ਤੋਂ ਰੋਕਦੇ ਨੇ। ਗੰਦ ਨਹੀਂ ਅਸੀਂ ਪੰਜਾਬ ਦੇ ਵਿੱਚ ਪੈਣ ਦੇਣਾ। ਇਹ ਸਾਡੀ ਸੋਨੇ ਦੀ ਚਿੜੀ ਹੈ ਨਾ, ਇਹਨੂੰ ਅਸੀਂ ਸੋਨੇ ਦੀ ਚਿੜੀ ਬਣਾ ਕੇ ਰੱਖਣਾ ਚਾਹੁੰਦੇ ਹਾਂ, ਨਾ ਕਿ ਅਸੀਂ ਇਹਨੂੰ ਗੰਦਗੀ ਫੈਲਾਉਣਾ ਚਾਹੁੰਦੇ ਹਾਂ। ਤੁਹਾਨੇ ਇੱਥੇ ਗੰਦਗੀ ਫੈਲਾਈ ਹੈ, ਗੰਦਗੀ ਫੈਲਾਉਣੋਂ ਹਟ ਜਾਓ ਤਾਂ ਬਿਹਤਰ ਹੈ, ਤੁਹਾਡੇ ਲਈ ਚੰਗੀਆਂ ਚੀਜ਼ਾਂ ਨੇ। ਜੇ ਤੁਸੀਂ ਇਹ ਨਾਗਣ ਕੱਪੜੇ ਗੰਦੇ ਮੰਦੇ ਪਾਉਣੋਂ ਹਟ ਜਾਓਗੀਆਂ ਤਾਂ ਤੁਹਾਨੂੰ ਕੋਈ ਵੀ ਕੁਛ ਨਹੀਂ ਕਹੂਗਾ। ਜਿਹੜੀ
ਪਰ ਉਹ ਤਾਂ ਪਾ ਪਾ ਕੇ ਰੀਲਾਂ ਪਾਉਂਦੀਆਂ ਨੇ ਅਲੱਗ-ਅਲੱਗ ਐਂਗਲਾਂ ਤੋਂ, ਜਿਹੜੇ ਵੀ ਉਹ ਕੈਮਰਾ ਚਲਾਉਂਦੇ ਹੁੰਦੇ ਆ ਉਹਨਾਂ ਦਾ, ਉਹ ਵੱਖ-ਵੱਖ ਐਂਗਲਾਂ ਤੋਂ ਲੈਂਦੇ ਆ।
ਤੇ ਜਿਹੜੇ ਵੀ ਇਹ ਵੱਖ-ਵੱਖ ਐਂਗਲਾਂ ਤੋਂ ਲੈਂਦੇ ਆ ਤਾਂ ਉਹ ਵੀ ਫਿਰ ਨਾਲ ਚੱਕੇ ਜਾਣਗੇ, ਉਹ ਵੀ ਨਾਲ ਹੀ ਹੋਣਗੇ। ਅਸੀਂ ਇਹ ਨਹੀਂ ਕਹਿੰਦੇ ਕਿ ਇਕੱਲੇ ਉਹ ਕੁੜੀਆਂ ਹੀ ਚੱਕੀਆਂ ਜਾਣਗੀਆਂ, ਜਿਹੜੇ ਪਾਉਂਦੇ ਆ ਤਾਂ ਉਹ ਵੀ ਨਾਲ ਚੱਕੇ ਜਾਣਗੇ, ਜਿਹੜੇ ਐਂਗਲ ਬਣਾ ਬਣਾ ਕੇ ਉਹਨਾਂ ਨੇ ਰੱਖੇ ਹੋਏ ਆ, ਜੋ ਵੀ ਗੰਦ ਪਾ ਰਹੀਆਂ ਇਹ। ਮੈਂ ਤਾਂ ਜਦੋਂ ਵੀ ਦੇਖਿਆ, ਜਦੋਂ ਵੀ ਕਦੋਂ ਸੁਣਿਆ ਸੋਸ਼ਲ ਮੀਡੀਆ 'ਤੇ ਕੋਈ ਵੀ ਕੁੜੀ ਪਾਉਂਦੀ ਆ ਵੀਡੀਓ, ਗੰਦਗੀ ਪਾਉਂਦੀ ਆ, ਮੈਂ ਉਹਦੇ ਥੱਲੇ ਕਮੈਂਟ ਲਿਖਦੀ ਆ ਇੱਕ ਕਿ ਇਹ ਛੋਟੇ ਆ ਬੀਬਾ, ਥੋੜ੍ਹਾ ਹੋਰ ਹੋਰ ਛੋਟੇ ਪਾ ਲੈ, ਠੀਕ ਹੈ ਨਾ? ਸ਼ਾਇਦ ਤੇਰੇ ਘਰੇ ਭਰਾ ਨਹੀਂ ਹੋਊਗਾ, ਇਸ ਕਰਕੇ ਤੂੰ ਕੱਪੜੇ ਪਾਉਂਦੀ ਕਿ ਤੁਹਾਡੇ ਫਾਦਰ ਨਹੀਂ ਹੈਗੇ, ਤੁਹਾਡੇ ਘਰ ਦੇ ਵਿੱਚ ਭਰਾ ਨਹੀਂ ਹੈਗੇ, ਤੁਸੀਂ ਇੰਨੀ ਗੰਦਗੀ ਫੈਲਾ ਰਹੀ ਹੋ, ਕਿਉਂ ਫੈਲਾ ਰਹੀ ਹੋ?
ਪਰ ਕਈਆਂ ਦੇ ਜਿਹੜੇ ਕਪਲ ਦੇਖੇ, ਉਹਨਾਂ ਦੇ ਪਤੀ ਆਪ ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਪਾਉਂਦੇ ਆਪਣੀ ਪਤਨੀ ਦੀਆਂ।
ਤੇ ਇਹ ਵੀ ਅਸੀਂ ਗਲਤ ਕਹਿੰਦੇ ਹਾਂ, ਕਿਉਂ ਪਾਉਂਦੇ ਆ? ਕੀ ਗੱਲ, ਉਹ ਕਿਸੇ ਦੀ ਧੀ ਨਹੀਂ ਹੈਗੀ? ਤੇਰੇ ਘਰ ਵਿਆਹ ਕੇ ਆਈ ਆ ਉਹ, ਫਿਰ ਇਹ ਆਨੰਦ ਕਾਰਜ ਕਰਾ ਕੇ ਆਈ ਆ ਉਹ, ਤਾਂ ਉਹਦੀ ਤੂੰ ਐਡੀ ਗੰਦੀ ਵੀਡੀਓ ਪਾਉਣ ਲੱਗ ਰਿਹਾ। ਤੈਨੂੰ ਫੇਮ ਚਾਹੀਦਾ ਸਿਰਫ ਸਿਰਫ ਫੇਮਾਂ ਵਾਸਤੇ, ਪੈਸਿਆਂ ਵਾਸਤੇ ਇੱਕ ਆਪਦੀ ਔਰਤ ਦੀ ਇੱਜ਼ਤ ਨੂੰ ਨਿਲਾਮ ਕਰ ਰਿਹਾ ਤੂੰ। ਕਿਉਂ ਕਰ ਰਿਹਾ, ਕਾਹਤੋਂ ਕਰ ਰਿਹਾ? ਸਾਨੂੰ ਇਹ ਚੀਜ਼ਾਂ, ਅਸੀਂ ਡਿਟੇਲ 'ਚ ਇਹ ਚੀਜ਼ਾਂ ਮੰਗਦੇ ਹਾਂ, ਦਿਓ ਸਾਨੂੰ ਇਹ ਡਿਟੇਲ ਦੇ ਵਿੱਚ ਕਿ ਕੀ ਤੁਸੀਂ ਆਪਦੀ ਵਾਈਫ ਦੀ ਇੱਜ਼ਤ ਨੂੰ ਬਣਾਉਣ ਦੀ ਬਜਾਏ ਉਹਨੂੰ ਇੱਜ਼ਤ ਨੂੰ ਗਮਾ ਰਹੇ ਹੋ? ਕਿਉਂ, ਕਾਸ ਤੋਂ ਗਮਾ ਰਹੇ ਹੋ ਭਾਈ? ਕਿ ਤੁਹਾਨੂੰ ਪੈਸਾ ਚਾਹੀਦਾ? ਇੱਕ ਇੱਕ ਪੈਸੇ ਲਈ ਕਰ ਰਹੇ ਹੋ ਤੁਸੀਂ ਇਹ ਕਾਰਜ?
ਇਹ ਤਾਂ ਅੱਜ ਕੱਲ੍ਹ ਤਾਂ ਕਹਿ ਰਹੇ ਕਿ ਇਹਨੂੰ ਪ੍ਰੋਫੈਸ਼ਨ ਹੀ ਬਣਾ ਲਿਆ, ਇਹਨੂੰ ਧੰਦਾ ਹੀ ਬਣਾ ਲਿਆ ਕਿ ਅਗਰ ਕੋਈ ਕੰਮ ਨਹੀਂ ਹੈਗਾ ਕਰਨ ਨੂੰ ਤਾਂ ਇੱਕ ਫੋਨ ਖਰੀਦੋ, ਉਸ ਤੋਂ ਬਾਅਦ ਬਲੌਗ ਪਾਉਣ ਲੱਗ ਜਾਓ ਤੇ ਆਪਣੀ ਪਤਨੀ ਦੀ ਤਸਵੀਰਾਂ ਦਿਖਾਉਣ ਲੱਗ ਜਾਓ ਸੋਸ਼ਲ ਮੀਡੀਆ 'ਤੇ, ਫਿਰ ਵਿਊ ਆ ਜਾਣਗੇ।
ਉਹ ਵਿਊ ਲੈਂਦੇ ਆ ਨਾ, ਉਹਨਾਂ ਨੂੰ ਪੈਸਾ ਚਾਹੀਦਾ। ਪੈਸੇ ਲਈ ਸਿਰਫ ਇੱਕ ਆਪਦੀ ਜਨਾਨੀ ਦੀ ਇੱਜ਼ਤ ਨਹੀਂ ਦਿਖਦੀ ਉੱਥੇ ਉਹਨਾਂ ਨੂੰ, ਜਿਹਨੂੰ ਘਰ ਦੇ ਵਿੱਚ ਵਿਆਹ ਕੇ ਲੈ ਕੇ ਆਏ ਆ, ਮਹਾਰਾਜ ਦੇ ਅੱਗੇ ਆਨੰਦ ਕਾਰਜ ਕਰਾ ਕੇ, ਫੇਰੇ ਕਰਾ ਕੇ ਲੈ ਕੇ ਆਏ ਆ ਅਸੀਂ, ਉਹਦੀ ਇੱਜ਼ਤ ਨਹੀਂ ਦਿਖਦੀ ਉਹਨਾਂ ਨੂੰ। ਉਹਨਾਂ ਨੂੰ ਸਿਰਫ ਵਿਊ ਚਾਹੀਦੇ ਨੇ, ਪੈਸੇ ਚਾਹੀਦੇ ਨੇ। ਚਾਹੇ ਉਹ ਨਗਨ ਹੋ ਕੇ ਕੱਪੜੇ ਪਾ ਕੇ ਉਹ ਕਰ ਦੇਣ, ਚਾਹੇ ਜਮੀ ਨੰਗੀਆਂ ਹੋ ਕੇ ਪਾ ਦੇਣ, ਸਾਡੇ ਤਾਂ ਦਿਲ ਗੁਲ ਖਤਮ ਹੈ, ਕਹਾਣੀ ਖਤਮ ਕਰੀ ਪਈ ਹੈ ਪੰਜਾਬ ਦੇ ਵਿੱਚ।
ਇੱਧਰ ਦੇਖਿਆ ਤੁਸੀਂ ਮੋਹਾਲੀ ਦੇ ਵਿੱਚ 3B2 jubilee ਵਾਕ ਦੇ ਵਿੱਚ ਕਾਫੀ ਇਨਫਲੂਐਂਸਰ ਜਿਹਨੂੰ ਆਪਣੀ ਕੁੜੀਆਂ ਕਹਿੰਦੀਆਂ ਨੇ ਕਿ ਅਸੀਂ
ਕਲੱਬਾਂ ਦੇ ਵਿੱਚ ਮੈਂ ਬਹੁਤ ਦੇਖੀਆਂ, ਕਲੱਬਾਂ ਦੇ ਵਿੱਚ ਇੱਕ ਨਹੀਂ ਚਾਰ ਚਾਰ ਮੁੰਡਿਆਂ ਦੇ ਨਾਲ ਉਹ ਕਰਦੀਆਂ ਕੁੜੀਆਂ। ਮੈਂ ਹੁਣ ਮਤਲਬ 10 ਸਾਲ ਤੋਂ ਮੈਂ ਇਹ ਚੀਜ਼ ਦੇ ਵਿੱਚ ਪਈ ਹਾਂ। ਮੈਂ ਕਲੱਬਾਂ ਦੇ ਵਿੱਚ ਇੰਨੀਆਂ ਕੁੜੀਆਂ ਦੇਖ ਚੁੱਕੀ ਹਾਂ ਕਿ ਇੱਕ ਇੱਕ ਮੁੰਡੇ ਨਾਲ ਦਸ, ਇੱਕ ਕੁੜੀ ਹੁੰਦੀ ਹੈ, 10-10 ਮੁੰਡੇ ਹੁੰਦੇ ਆ ਉੱਥੇ। ਦੱਸੋ ਕੀ ਗੱਲ ਆ? ਤੁਹਾਨੂੰ ਇੰਨੀ ਹੋਸ਼ ਆਵਾਜ਼ ਉੱਡੀ ਪਈ ਹੈ ਤੁਹਾਡੀ ਵੀ ਤੁਸੀਂ ਜਮਾਂ ਹੀ ਖਤਮ ਹੋ ਚੁੱਕੀ ਹੋ। ਤੁਹਾਡੇ ਦਿਲਾਂ ਦਿਮਾਗਾਂ 'ਚ ਗੱਲ ਨਹੀਂ ਹੈਗੇ, ਤੁਹਾਡੇ ਭਰਾ ਨਹੀਂ ਹੈਗੇ ਘਰ ਦੇ ਵਿੱਚ? ਮਾਰ ਦਿੱਤਾ ਪਰਿਵਾਰਾਂ ਨੂੰ, ਭਾਈਆਂ ਨੂੰ ਮਾਰ ਦਿੱਤਾ, ਮਾਂ ਬਾਪਾਂ ਨੂੰ ਮਾਰ ਦਿੱਤਾ। ਕੀ ਇੱਜ਼ਤ ਹੈ ਤੁਹਾਡੀ? ਕੋਈ ਇੱਜ਼ਤ ਹੈ? ਮੈਨੂੰ ਦੱਸੋ ਜੇ ਤੁਹਾਡੀ ਕੋਈ ਇੱਜ਼ਤ ਹੈਗੀ ਹੈ। ਜੇ ਨਹੀਂ ਹੈਗੀ ਤਾਂ ਫਿਰ ਤੁਸੀਂ ਖਤਮ ਹੋ।
ਪਰ ਕਈ ਲੋਕੀ ਇੱਦਾਂ ਦੇ ਨੇ ਜਿਹੜੇ ਪੂਰਾ ਦਿਨ ਸੋਏ ਰਹਿੰਦੇ ਨੇ, ਸ਼ਾਮੀ ਉੱਠਦੇ ਨੇ, ਪੂਰੀ ਪੂਰੀ ਰਾਤ ਘੁੰਮਦੇ ਨੇ, ਕਈ ਤਰ੍ਹਾਂ ਦੀਆਂ ਵੀਡੀਓਜ਼, ਫਿਰ ਕਈ ਤਰ੍ਹਾਂ ਦੇ ਨਾਲ ਜੋੜ ਕੇ ਦੇਖਿਆ ਜਾਂਦਾ। ਪ੍ਰੋਸਟੀਟਿਊਸ਼ਨ ਕਾਫੀ ਚੱਲ ਰਿਹਾ, ਕਿਸ ਨੂੰ ਕੋਈ ਬਈ ਨਸ਼ਾ ਵੇਚ ਰਿਹਾ, ਵੱਡੀ ਵੱਡੀ ਗੱਡੀਆਂ ਉਹਨਾਂ ਕੋਲ ਆ ਜਾਂਦੀਆਂ ਨੇ, ਘਰੋਂ ਕੱਢੇ ਹੋਏ ਨੇ, ਇਨਕਮ ਸੋਰਸ ਕੋਈ ਨਹੀਂ ਹੈਗਾ। ਫਿਰ ਲੋਕੀ ਸਵਾਲ ਚੱਕਦੇ ਆ ਕਿ ਯਾਰ ਇਹ ਆ ਕਿੱਥੋਂ ਰਿਹਾ।
ਉਹ ਪਤਾ ਕੀ ਕਰਦੇ ਆ ਵੀਰ ਜੀ, ਉੱਥੇ ਉਹਨਾਂ ਨੂੰ ਨਾ ਇਹ ਚੀਜ਼ਾਂ ਹੁੰਦੀਆਂ ਨੇ, ਵੱਡੀਆਂ ਗੱਡੀਆਂ ਲੈ ਲਈਆਂ, ਕਾਰਾਂ ਲੈ ਲਈਆਂ, ਵੱਡੇ ਵੱਡੇ ਸ਼ੌਂਕ ਪੂਰੇ ਕਰਦੇ ਆ। ਜਿਨ੍ਹਾਂ ਦੀ ਇੱਕ ਫੈਮਿਲੀ ਚੋਂ ਮੈਂਬਰ ਬਾਹਰ ਗਿਆ ਕੈਨੇਡਾ ਅਮਰੀਕਾ ਦੇ ਵਿੱਚ, ਉੱਧਰੋਂ ਇਨਕਮ ਪਾ ਰਿਹਾ ਇੱਧਰ, ਠੀਕ ਹੈ ਨਾ, ਉਹ ਫਿਰ ਇੱਥੇ ਐਸ਼ ਕਰਦਾ, ਐਸ਼ਾਂ ਦੇ ਵਿੱਚ ਫਿਰ ਉੱਥੇ ਕੁੜੀਆਂ ਨੂੰ ਵੀ ਲੈ ਕੇ ਆਉਂਦਾ, ਕਲੱਬਾਂ ਦੇ ਵਿੱਚ ਵੀ ਲੈ ਕੇ ਜਾਂਦੇ ਆ ਉਹ ਬੱਚੀਆਂ ਨੂੰ। ਫਿਰ ਉੱਥੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਆ ਏਰੀਏ ਨੇ, ਜ਼ਿਲ੍ਹੇ ਨੇ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਇੱਧਰਲਾ ਅੰਮ੍ਰਿਤਸਰ ਏਰੀਆ ਹੋ ਗਿਆ, ਇੱਧਰਲੇ ਏਰੀਏ ਨੇ ਸਾਰੇ, ਹੈ ਨਾ। ਇੱਧਰੋਂ ਬੱਚੀਆਂ ਆਉਂਦੀਆਂ ਇੱਥੇ ਪੜ੍ਹਾਈ ਕਰਨ ਵਾਸਤੇ, ਮਾਂ ਬਾਪ ਕਾਹਦੇ ਵਾਸਤੇ ਭੇਜਦੇ ਆ? ਪੜ੍ਹਨ ਵਾਸਤੇ। ਕਹਿ ਦਿੰਦੇ ਸਾਡੀ ਚੰਡੀਗੜ੍ਹ ਬੇਟੀ ਪੜ੍ਹਨ ਗਈ ਹੈ, ਠੀਕ ਹੈ ਨਾ, ਪੜ੍ਹਾਈ ਕਰਨ ਗਈ ਹੈ। ਪਰ ਉੱਥੇ ਕੀ ਹੈ, ਉੱਥੇ ਕੀ ਕਰਦੀ ਆ ਕਿ ਉਹ ਸਿਰਫ ਛੋਟੇ ਛੋਟੇ ਕੱਪੜੇ ਪਾ ਲੈਣੇ ਆ, ਕਾਲਜ 'ਚ ਜਾਣਾ ਉਹਨੇ, ਕਾਲਜ 'ਚ ਆਉਂਦੀ ਹੈ ਤਾਂ ਵੀ ਛੋਟੇ ਕੱਪੜੇ ਹੁੰਦੇ ਆ, ਜਾਂਦੀ ਹੈ ਤਾਂ ਵੀ ਛੋਟੇ ਕੱਪੜੇ ਹੁੰਦੇ ਆ। ਉਹਦੇ ਤੋਂ ਬਾਅਦ ਉਹਨੇ ਕੀ ਕਰਨਾ ਹੁੰਦਾ, ਉੱਥੇ ਜਾ ਕੇ ਡਾਂਸ ਭੰਗੜੇ ਸ਼ੁਰੂ ਕਰ ਲੈਂਦੀਆਂ ਨੇ ਇਹ ਆ ਕੇ ਇੱਥੇ।
ਪਰ ਲੱਗਦਾ ਨਹੀਂ ਕਿ ਜਿਹੜੇ ਬਲੌਗ ਬਲੂਗ ਜੇ ਪਾਉਂਦੇ ਆ, ਉਹ ਉਹਨਾਂ ਕਰਕੇ ਕਈਆਂ ਦੇ ਘਰ ਵਸ ਨਹੀਂ ਪਾ ਰਹੇ, ਜਿਨ੍ਹਾਂ ਦੇ ਵਿਆਹ ਹੋ ਜਾਂਦਾ ਉਸ ਤੋਂ ਬਾਅਦ ਉਹ ਰਹਿ ਹੀ ਨਹੀਂ ਪਾਉਂਦੇ ਜ਼ਿਆਦਾਤਰ ਆਪਣੇ ਨਾਲ?
ਜਿਹੜੀਆਂ ਪਹਿਲਾਂ ਹੀ ਸ਼ੁਰੂ ਤੋਂ ਬਲੌਗ ਇੰਨੇ ਗੰਦੇ ਪਾਉਂਦੀਆਂ, ਤਾਂ ਉਹ ਦੂਏ ਦਾ ਘਰ ਕੀ ਵਸਾ ਲੈਣਗੀਆਂ ਜਾ ਕੇ? ਵਸਾ ਲੈਣਗੀਆਂ? ਦੱਸੋ ਮੈਨੂੰ, ਵਸਾਉਂਦੀਆਂ ਨੇ? ਨਹੀਂ ਵਸਾਉਂਦੀਆਂ। ਉਹ ਉੱਥੇ ਵੀ ਉਹੀ ਚੀਜ਼ ਭਾਲਦੀਆਂ ਨੇ ਜਿੱਥੇ ਪਿੱਛੇ ਕਰੀ ਹੁੰਦੀ ਆ। ਫਿਰ ਉੱਥੇ ਤਲਾਕ ਹੋਣੇ ਸ਼ੁਰੂ ਹੋ ਜਾਂਦੇ ਨੇ, ਉੱਥੇ ਕੋਈ ਉਹਨਾਂ ਨੂੰ ਪੁੱਛਦਾ ਨਹੀਂ ਹੈ। ਸੱਸ ਸਹੁਰੇ ਨੂੰ ਰੋਟੀ ਨਹੀਂ ਦਿੰਦੀਆਂ ਇਹ ਜਾ ਕੇ, ਰੋਟੀ ਬਾਅਦ 'ਚ ਬਣਦੀ ਹੋਊਗੀ, ਜਾ ਕੇ ਉਹਦੇ ਉੱਤੇ ਬਲੌਕ ਪਾਉਣੇ ਸ਼ੁਰੂ ਕਰ ਦਿੰਦੀਆਂ ਨੇ। ਬਾਬਾ ਗੁਲਾਬ ਸਿੰਘ ਜੀ ਦਾ ਗਾਣਾ ਸੁਣਿਆ ਤੁਹਾਨੇ? ਸ਼ਬਦ ਉਹ ਲਾਉਂਦੇ ਆ ਬੀਬੀ ਹਾਂ, ਉਹਨਾਂ ਨੇ ਲਾਇਆ ਇੱਕ ਸ਼ਬਦ, ਉਹਦੇ ਵਿੱਚ ਸੁਣਿਆ ਕਿ ਨੂੰਹ ਬਲੌਕ ਬਣਾਉਂਦੀ ਹੈ, ਬੀਬੀ ਚੌਂਕਾ ਚੁੱਲ੍ਹਾ ਸਾਂਭਦੀ ਹੈ। ਬੀਬੀ ਤਾਂ ਚੌਂਕਾ ਚੁੱਲ੍ਹੇ ਤੇ ਉਗਰੀ ਰੱਖੀ ਹੋਈ ਹੈ ਉਹਨਾਂ ਨੇ, ਨੂੰਹਾਂ ਨੇ ਬਲੌਕ ਬਣਾਉਣੇ ਸ਼ੁਰੂ ਕਰਤੇ ਨੇ। ਕਿਉਂ ਬਣਾਉਂਦੀਆਂ ਨੇ ਬਈ?
ਤੁਸੀਂ ਪਿਛਲੇ 10 ਸਾਲਾਂ ਤੋਂ ਸਾਰੇ ਕੇਸ ਦੇਖ ਰਹੇ ਹੋ। ਹੁਣ ਪਿਛਲੇ ਅਗਰ 1 ਸਾਲ ਦੀ ਗੱਲ ਕੀਤੀ ਜਾਵੇ, ਇਦਾਂ ਦੇ ਕਿੰਨੇ ਕੇਸ ਤੁਹਾਡੇ ਕੋਲ ਆਏ ਨੇ ਕਿ ਇਸ ਕਰਕੇ, ਸੋਸ਼ਲ ਮੀਡੀਆ ਕਰਕੇ ਜਾਂ ਵੱਖ-ਵੱਖ ਵੀ ਰੀਜ਼ਨ ਕਰਕੇ ਘਰ ਉਜੜੇ ਨੇ?
ਮੇਰੇ ਕੋਲ ਬਹੁਤ ਹਜ਼ਾਰਾਂ ਹੀ ਕੇਸ ਆ ਚੁੱਕੇ ਨੇ ਜੀ, ਹਜ਼ਾਰਾਂ ਹੀ ਕੇਸ ਆ ਚੁੱਕੇ ਨੇ ਮੇਰੇ ਕੋਲ ਜੀ ਕਿ ਭੈਣ ਜੀ ਸਾਡੇ ਹਸਬੈਂਡ ਮੈਨੂੰ ਛੱਡ ਕੇ ਕਿਸੇ ਹੋਰ ਔਰਤ ਨਾਲ ਰਹਿ ਰਹੇ ਨੇ, ਕਿਸੇ ਹੋਰ ਔਰਤ ਨਾਲ ਜਾ ਕੇ ਉਹਨਾਂ ਨੇ ਉਹ ਕਰ ਰਿਹਾ। ਚਾਰ ਚਾਰ 10-10 ਬੱਚਿਆਂ ਦੇ ਮਾਂ ਬਾਪ ਵੀ, ਚਾਰ ਚਾਰ ਦੇ ਬਾਪ ਵੀ ਜਾ ਕੇ ਹੋਰ ਔਰਤ ਨਾਲ ਰਹਿ ਰਹੇ ਨੇ। ਤੇ ਇਹ ਗੱਲ ਕੁੜੀਆਂ 'ਤੇ ਵੀ ਆ ਰਹੀ ਹੈ, ਕੁੜੀਆਂ ਵੀ ਕਰਦੀਆਂ ਇਹਨਾਂ ਦੇ, ਇਕੱਲੇ ਬੰਦੇ ਨਹੀਂ ਕਰਦੇ। ਜੇ ਘਰ ਦੇ ਵਿੱਚ ਇੱਕ ਔਰਤ ਹੈ, ਔਰਤ ਨੂੰ ਆਪਦੀ ਜ਼ਿੰਮੇਵਾਰੀ ਸਮਝ ਕੇ ਬੰਦੇ ਨੂੰ ਆਉਂਦੇ ਨੂੰ ਪਾਣੀ ਧਾਣੀ ਸਭ ਕੁਛ ਦੇਣੀ, ਇੱਜ਼ਤ ਦੇਣੀ ਚਾਹੀਦੀ ਹੈ, ਤਾਂ ਬੰਦਾ ਬਾਹਰ ਨਹੀਂ ਜਾਂਦਾ।
ਠੀਕ ਹੈ ਨਾ? ਜਦੋਂ ਫਿਰ ਉਹੀ ਬੰਦਾ, ਔਰਤ ਘਰੋਂ ਨਹੀਂ ਦਿੰਦੀ ਉਹਨੂੰ ਪਿਆਰ, ਤਾਂ ਉਹਨੇ ਬਾਹਰ ਜਾਣਾ ਸ਼ੁਰੂ ਹੋ ਜਾਣਾ। ਫਿਰ ਬਾਹਰ ਉਹ ਜਿਹੜੀ ਜਨਾਨੀ ਹੈ, ਬੰਦੇ ਨੂੰ ਬੰਦਾ ਨਹੀਂ ਦਿੰਦਾ ਉਹਨੂੰ ਇਹ ਚੀਜ਼ਾਂ, ਤਾਂ ਫਿਰ ਜਨਾਨੀ ਬਾਹਰ ਜਾਣੀ ਸ਼ੁਰੂ ਹੋ ਜਾਂਦੀ ਹੈ। ਕਿਉਂ ਕਰਦੇ ਨੇ ਇਹ ਜਾਂ ਕੁਛ? ਮੈਂ ਇਹ ਚੀਜ਼ਾਂ 'ਤੇ ਬਹੁਤ ਨਫ਼ਰਤ ਕਰਦੀ ਹਾਂ ਇਹ ਚੀਜ਼ਾਂ ਤੋਂ। ਮੈਂ ਚਾਹੁੰਦੀ ਹਾਂ ਕਿ ਇਹ ਚੀਜ਼ਾਂ ਸਾਡੇ ਪੰਜਾਬ ਦੇ ਵਿੱਚ ਨਾ ਹੋਣ। ਮੇਰੇ ਕੋਲ ਹਜ਼ਾਰਾਂ ਹੀ ਇੱਦਾਂ ਦੇ ਕੇਸ ਆ ਚੁੱਕੇ ਨੇ ਜਿਨ੍ਹਾਂ ਦੇ ਘਰ ਉੱਜੜ ਚੁੱਕੇ ਨੇ। ਇੱਥੋਂ ਤੱਕ ਕਿ ਕੁੜੀਆਂ ਨੇ ਖੁਦਕੁਸ਼ੀ ਕਰਨ ਦੀ ਵੀ ਸੋਚ ਸਕੀ ਹੈ।
ਆਖਰ ਦੇ ਵਿੱਚ ਕੁਝ ਸੁਨੇਹਾ, ਕੋਈ ਮੈਸੇਜ ਲਾਣਾ ਚਾਹੋਗੇ ਉਹਨਾਂ ਲੋਕਾਂ ਤੱਕ?
ਮੈਂ ਮੈਸੇਜ ਇਹ ਲਾਉਂਦੀ ਹਾਂ ਕਿ ਜਿੰਨੇ ਵੀ ਮੇਰੇ ਪੰਜਾਬ ਚਾਹੇ ਬਾਹਰ ਕੈਨੇਡਾ, ਅਮਰੀਕਾ ਦੇ ਵਿੱਚ ਕਪਲ ਨੇ, ਚਾਹੇ ਭੈਣਾਂ, ਬੀਬੀਆਂ, ਜੋ ਵੀ, ਦੇਖੋ ਮੈਂ ਕਹਿੰਦੀ ਹਾਂ ਵੀ ਇਹ ਗੰਦਪਣੇ ਨੂੰ ਛੱਡ ਕੇ ਇੱਕ ਸਿੰਘਣੀਆਂ ਸਜਣ ਦੀ ਕੋਸ਼ਿਸ਼ ਕਰੋ। ਜਦੋਂ ਤੁਹਾਡੇ ਇਹ ਸ਼ਸਤਰ ਹੱਥ 'ਚ ਹੋਇਆ, ਤਾਂ ਇਹ ਸ਼ਸਤਰ ਜਦੋਂ ਹੱਥ 'ਚ ਹੋਊਗਾ, ਤੁਹਾਨੂੰ ਤਾਂ ਕੋਈ ਨਹੀਂ ਕਹਿਣ ਵਾਲਾ ਹੋਊਗਾ, ਤੁਹਾਨੂੰ ਕੋਈ ਉਹ ਆਵਾਜ਼ ਨਹੀਂ ਮਾਰੂਗਾ। ਉਹ ਐ ਪਹਿਲਾਂ ਸੋਚੂਗਾ 10 ਵਾਰ ਆਵਾਜ਼ ਮਾਰਨ ਤੋਂ ਵੀ ਅਸੀਂ ਇਸ ਸਿੰਘਣੀ ਨੂੰ ਆਵਾਜ਼ ਕਿੱਦਾਂ ਮਾਰਾਂਗੇ। ਜਦੋਂ ਸਿਰ 'ਤੇ ਤੁਸੀਂ ਦਮਾਲੇ ਸਜਾਏ ਆ, ਸ਼ਸਤਰ ਤੁਹਾਡੇ ਲਵੇ ਆ, ਕੋਈ ਤੁਹਾਨੂੰ ਕੁਛ ਨਹੀਂ ਕਹੂਗਾ। ਮੇਰੀ ਇਹੀ ਬੇਨਤੀ ਹੈ ਭੈਣਾਂ ਬੀਬੀਆਂ ਨੂੰ ਕਿ ਪਹਿਲਾਂ ਅੰਮ੍ਰਿਤਧਾਰੀ ਸੱਜ ਜੋ, ਸਿੰਘਣੀਆਂ ਸੱਜ ਜੋ, ਸਾਹਿਬ ਕੌਰ ਦੀਆਂ ਮਾਵਾਂ ਦੀਆਂ ਧੀਆਂ ਬਣ ਜੋ। ਜੇ ਤੁਹਾਨੇ ਇਹ ਤੁਹਾਡੇ ਪੁੱਤ ਧੀਆਂ ਘਰ ਵਸਾਣੇ ਆ, ਜੇ ਤੁਹਾਨੇ ਨਹੀਂ ਵਸਾਣੇ ਤਾਂ ਫਿਰ ਸੋਸ਼ਲ ਮੀਡੀਆ 'ਤੇ ਚਲੀ ਜਾਓ, ਫਿਰ ਅਸੀਂ ਆਪੇ ਕਰ ਲਾਂਗੇ ਸੈੱਟ। ਫਿਰ ਸਾਡੇ ਹੱਥ ਆ ਜਾਣੀ ਆ ਡੋਰ। ਆ ਵੀ ਰਹੀ ਹੈ, ਕਰ ਵੀ ਰਹੇ ਆ, ਹੁਣ ਤੱਕ ਕਰ ਰਹੇ ਆ, ਫਿਰ ਹੋਰ ਕਰਾਂਗੇ ਦੁੱਗਣਾ। ਫਿਰ ਸਾਨੂੰ ਕੋਈ ਰੋਕਣ ਵਾਲਾ ਤਾਂ ਹੈ ਨਹੀਂ। ਅਸੀਂ ਸਿਰਫ ਇੱਕ
ਪਰ ਇਹਨਾਂ ਦੇ ਘਰ ਵਸਾਉਂਗੇ ਕਿੱਦਾਂ ਤੁਸੀਂ, ਜਦੋਂ ਇਹ ਸੋਸ਼ਲ ਮੀਡੀਆ ਦੇਖ ਦੇਖ ਕੇ, ਕਾਫੀ ਚੀਜ਼ਾਂ ਦੇਖ ਦੇਖ ਕੇ, ਵਧੀਆ ਵੀ ਕਾਫੀ ਚੀਜ਼ਾਂ ਨੇ, ਲੋਕੀ ਵਧੀਆ ਚੀਜ਼ਾਂ ਕੰਟੈਂਟ ਸ਼ੇਅਰ ਕਰਦੇ ਆ, ਸਿੱਖਣ ਨੂੰ ਵੀ ਮਿਲਦਾ, ਬੰਦਾ ਮੋਟੀਵੇਟ ਵੀ ਹੁੰਦਾ, ਪਰ ਜਦੋਂ ਇਹ ਚੀਜ਼ਾਂ ਦਿਖਾਤੀਆਂ ਕਿ ਬਈ ਲੱਖਾਂ ਕਰੋੜ ਸਾਡਾ ਲਾਈਫ ਸਟਾਈਲ ਇਹ ਆ, ਅਸੀਂ ਭੈਣ ਲੱਖਾਂ ਕਰੋੜਾਂ ਦੀਆਂ ਚੀਜ਼ਾਂ ਖਰੀਦ ਰਹੇ ਹਾਂ, ਸਾਡੇ 'ਚ ਪਿਆਰ ਬਹੁਤ ਆ, ਅਸੀਂ ਲੜਦੇ ਨਹੀਂ, ਅਸੀਂ ਵੱਖ-ਵੱਖ ਚੀਜ਼ਾਂ ਕਰਦੇ ਹਾਂ, ਫਿਰ ਇਹ ਚੀਜ਼ਾਂ ਦੇਖ ਕੇ ਲੱਗਦਾ ਕਿ ਦੁਬਾਰਾ ਜਦੋਂ ਇੱਕ ਵਾਰੀ ਦਿਮਾਗ ਖਰਾਬ ਹੋ ਗਿਆ ਤੇ ਠੀਕ ਹੋ ਜਾਂਦਾ?
ਦੁਬਾਰਾ ਸੈੱਟ ਨਹੀਂ ਹੁੰਦਾ, ਹੁੰਦਾ ਨਹੀਂ, ਕਦੇ ਵੀ ਨਹੀਂ ਹੁੰਦਾ ਉਹ ਦਿਮਾਗ ਸੈੱਟ। ਜਦੋਂ ਉਹ ਉਸ ਚੀਜ਼ ਦੇ ਵਿੱਚ, ਹੁਣ ਸਾਡੇ ਤੋਂ ਹੀ ਲਾ ਲਓ, ਅਸੀਂ ਅੱਜ ਮਹਾਰਾਜ ਦੀ ਬਾਣੀ ਨਾਲ, ਗੁਰਬਾਣੀ ਨਾਲ ਇੰਨੇ ਜੁੜੇ ਹੋਏ ਹਾਂ, ਇੰਨੇ ਆਪਦੇ ਚੋਲੇ ਪਿਆਰ ਕਰਦੇ ਹਾਂ ਆਪਦੇ ਸ਼ਸਤਰਾਂ ਵਸਤਰਾਂ ਨੂੰ, ਅਸੀਂ ਇਹ ਚੀਜ਼ ਤੋਂ ਕਦੇ ਅਲੱਗ ਨਹੀਂ ਹੋ ਸਕਦੇ। ਸਾਡੀ ਧੌਣ ਜਾ ਸਕਦੀ, ਅਸੀਂ ਇਹ ਚੀਜ਼ ਤੋਂ ਅਲੱਗ ਨਹੀਂ ਹੋ ਸਕਦੇ। ਐਦਾਂ ਹੀ ਉਹ ਇਨਸਾਨ ਜੋ ਵੀ ਕਪਲ ਨੇ, ਉਹ ਨਹੀਂ ਬਾਹਰ ਨਿਕਲ ਸਕਦੇ ਇਹ ਚੀਜ਼ਾਂ ਤੋਂ। ਕਈ ਕਪਲ ਐਦਾਂ ਦੇ ਨੇ, ਬੜੇ ਸੋਹਣੇ ਵੀਡੀਓ ਪਾਉਂਦੇ ਨੇ, ਬੜੀਆਂ ਸੋਹਣੀਆਂ ਚੀਜ਼ਾਂ ਦਿਖਾਉਂਦੇ ਨੇ, ਉਹ ਵਧੀਆ ਵੀ ਲੱਗਦੇ ਨੇ ਕਿ ਆਪਦੀ ਵਾਈਫ ਨੂੰ ਹਸਬੈਂਡ ਇੰਨਾ ਪਿਆਰ ਕਰਦਾ, ਸੋਹਣੀਆਂ ਵੀ ਲੱਗਦੇ ਨੇ, ਵਾਈਫ ਵੀ ਆਪਦੇ ਹਸਬੈਂਡ ਨੂੰ ਇੰਨਾ ਪਿਆਰ ਕਰਦੀ ਆ। ਉੱਥੇ ਚੀਜ਼ਾਂ ਵਧੀਆ ਨੇ, ਕਿਤੇ ਚੀਜ਼ਾਂ ਇੰਨੀਆਂ ਗੰਦੀਆਂ ਅਸ਼ਲੀਲਾਂ ਪਾਈਆਂ ਹੋਈਆਂ ਨੇ, ਉਹ ਨਹੀਂ ਦੇਖਣ ਨੂੰ ਦਿਲ ਕਰਦਾ। ਸਾਡੇ ਭਚੰਗੀ ਨੇ, ਸਾਡੇ ਬੱਚੇ ਨੇ, ਸਿੰਘਣੀਆਂ ਨੇ, ਸਿੰਘ ਨੇ, ਸਭ ਦੇਖਦੇ ਨੇ ਉਹ ਸੋਸ਼ਲ ਮੀਡੀਆ 'ਤੇ ਉਹ ਗੰਦ। ਉਹ ਗੰਦ ਕਿਉਂ ਕਰਦੀ ਹੋ ਭੈਣੋ? ਸਾਡੀ ਤੁਹਾਡੇ ਅੱਗੇ ਬੋਲਬਾਲਾ ਹੀ ਹੈ, ਸਾਡਾ ਬੇਨਤੀ ਇਹ ਆ, ਅਸੀਂ ਪਹਿਲਾਂ ਬੇਨਤੀ ਕਰਦੇ ਹੁੰਦੇ ਹਾਂ ਕਿ ਇਹ ਸੋਸ਼ਲ ਮੀਡੀਆ 'ਤੇ ਗੰਦ ਪਾਣੋ ਛੱਡ ਦਿਓ। ਤੁਹਾਨੂੰ ਚੰਗੀ ਚੀਜ਼ ਦੱਸੀ ਜਾ ਰਹੀ ਹੈ, ਚੰਗੀ ਚੀਜ਼ ਦੇ ਗੈਲ ਲੱਗ ਜਾਓ। ਆਹ 27 ਦੇ ਵਿੱਚ ਆ ਕੇ ਨਾ ਸਿਰਫ ਦਮਾਲੇ ਵਾਲੀਆਂ ਸਿੰਘਣੀਆਂ ਸਿੰਘ ਦਿਸਣਗੇ, ਮੋਨੇ ਨਹੀਂ ਦਿਸਣਗੇ।
ਮੋਨੇ ਨਹੀਂ ਦਿਸਣਗੇ, ਕਿਉਂਕਿ ਮੋਨਿਆਂ ਨੂੰ ਉੱਥੇ ਪਤਾ ਲੱਗ ਜੂਗਾ ਫਿਰ ਵੀ ਕੀ ਭਾਅ ਵਿਕਦੀ ਹੈ। 27 ਦੇ ਵਿੱਚ ਇਹ ਸਾਡਾ ਤੁਹਾਨੂੰ ਦੇਖ ਲਿਓ, ਤੁਸੀਂ ਖੁਦ ਅੱਖੀਂ ਦੇਖੋਗੇ ਵੀ 27 ਦੇ ਵਿੱਚ ਕੀ ਹੋ ਰਿਹਾ, ਕੀ ਹੋ ਰਿਹਾ ਸਾਡੇ ਨਾਲ, ਕੀ ਬਣ ਰਿਹਾ। ਫਿਰ ਕੁਛ ਨਹੀਂ ਫਾਇਦਾ, ਕੋਈ ਫਾਇਦਾ ਹੀ ਨਹੀਂ ਹੈਗਾ ਫਿਰ ਸਿੰਘ ਸਜਣ ਦਾ। ਅੱਜ ਟਾਈਮ ਹੈ ਤੁਹਾਡੇ ਲਵੇ, ਸਿੰਘ ਸਜੋ, ਸਿੰਘਣੀਆਂ ਸਜੋ, ਛੋਟੇ ਛੋਟੇ ਭਚੰਗਣੀਆਂ ਪਚਾਂਗਣੇ ਉਹਨਾਂ ਨੂੰ ਸਜਾਓ, ਮਹਾਰਾਜ ਦੇ ਲੜ ਲਾਓ, ਗੁਰਬਾਣੀ ਨਾਲ ਜੋੜੋ। ਤੜਕੇ ਉੱਠ ਕੇ ਜੇ ਤੁਸੀਂ ਆਪਦੀ ਰਸੋਈ ਕਿਚਨ ਦੇ ਵਿੱਚ ਜਾ ਕੇ ਮਹਾਰਾਜ ਦਾ ਨਾਮ ਲੈ ਕੇ ਉੱਥੇ ਕੁਛ ਬਣਾਉਂਗੀਆਂ ਤਾਂ ਤੁਹਾਡੇ ਬੱਚੇ ਤਾਂ ਆਪੇ ਹੀ ਉਸ ਲਾਈਨ 'ਤੇ ਲੱਗ ਜਾਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਤਮਾਮ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਸਾਰੇ ਮਸਲਿਆਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰੇ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।